ਸਾਰੀ ਜ਼ਿੰਦਗੀ ਕੋਈ ਘਰ ਦੇ ਚ ਪਤੀ ਪਤਨੀ ਰਹੇ ਨੇ ਵਿਚਾਰ ਇੱਕ ਨਹੀਂ ਨੇ ਭਾਵੇਂ ਬੱਚੇ ਵੀ ਹੋਏ ਪਾਲਣਾ ਵੀ ਕੀਤੀ ਪਰ ਗੁਰੂ ਅਮਰਦਾਸ ਜੀ ਕਹਿੰਦੇ ਨੇ ਅਸੀਂ ਨਹੀਂ ਕਹਿੰਦੇ ਪਤੀ ਪਤਨੀ ਨੇ ਨਹੀਂ ਕਹਿੰਦੇ ਤਨ ਪਰ ਇਹ ਨਾ ਕਹਿਣ ਕਹਿਣ ਦੀ ਲੋੜ ਹੀ ਨਹੀਂ ਇਹਨਾਂ ਨੂੰ ਕਿਉਂ ਬੱਚੇ ਵੀ ਹੋਏ ਨੇ ਪਾਲਣਾ ਵੀ ਕੀਤੀ ਇਕੱਠੇ ਰਹਿ ਰਹੇ ਨੇ 10 20 ਸਾਲ ਤੋਂ ਜ਼ਿੰਦਗੀ ਲੰਗਾ ਦਿੱਤੀ ਏ ਫਿਰ ਇਹ ਪਤੀ ਪਤਨੀ ਕਿਉਂ ਨਹੀਂ ਨੇ ਮਹਾਰਾਜ ਕਹਿੰਦੇ ਧਾਨ ਪਰੇ ਨਾਖੇਨ ਬਹਿਣ ਇਕੱਠੇ ਭਾਵੇਂ ਇਕੱਠੇ ਰਹਿੰਦੇ ਪੈਣੇ ਇਕੱਠੇ ਰਹਿਣ ਨਾਲ ਕੋਈ ਪਤੀ ਪਤਨੀ ਥੋੜੀ ਹੋ ਗਈ ਏਕ ਜੋਤ ਦੋਏ ਮੂਰਤੀ ਧਾਨ ਪਰ ਕਹੀਏ ਸੋ ਜੋਤ ਇਕ ਹੋ ਗਈ ਹੈ ਵਿਚਾਰਾਂ ਦੀ ਸਾਜ ਹੈ ਇੱਕ ਦੂਜੇ ਦੇ ਵਿਚਾਰਾਂ ਨਾਲ ਸਹਿਮਤ ਆਉਂਦੇ ਨੇ ਇੱਕ ਦੂਜੇ ਦੀ ਸੋਚਣੀ ਨਾਲ ਸਹਿਮਤ ਆਉਂਦੇ ਨੇ ਇੱਕ ਦੂਜੇ ਦੇ ਦਿਲ ਵਿੱਚ ਯਾਦ ਹੈ ਸੰਬੰਧ ਜੁੜੇ ਰਹੇ ਇਸ ਤਰ੍ਹਾਂ ਦੇ ਆੰਤ੍ਰਿਕ ਸੰਬੰਧ ਧਾਰਮਿਕ ਜ जग...